ਗ੍ਰੰਥ ਸਾਹਿਬ ਵੀ ਡੁੱਬ ਗਿਆ, ਗੀਤਾ ਵੀ ਡੁੱਬ ਗਈ, ਕੁਰਾਨ ਵੀ ਡੁੱਬ ਗਿਆ, ਬਾਈਬਲ ਵੀ ਡੁੱਬ ਗਿਆ, ਰਮਾਇਣ ਵੀ ਡੁੱਬ ਗਈ, ਮਹਾਭਾਰਤ ਵੀ ਡੁੱਬਿਆ ਆ। ਕਈ ਡੁੱਬੇ, ਉਹ ਡੁੱਬਿਆਂ ਦੀ ਭਗਤੀ ਕਰਦੇ ਆ। ਜੈਮਲ ਸਿੰਘ ਵੀ ਡੁੱਬਿਆ ਆ, ਸ਼ਿਵ ਦਿਆਲ ਵੀ ਡੁੱਬਿਆ ਆ, ਨਕਲੀ ਸ਼ਿਵ ਦਿਆਲ। ਕਈ ਡੁੱਬੇ ਆ। ਰਾਧਾ ਸੁਆਮੀ। ਗ੍ਰੰਥ ਸਾਹਿਬ ਵੀ ਡੁੱਬ ਗਿਆ, ਗੀਤਾ ਵੀ ਡੁੱਬ ਗਈ, ਕੁਰਾਨ ਵੀ ਡੁੱਬ ਗਿਆ, ਬਾਈਬਲ ਵੀ ਡੁੱਬ ਗਏ, ਰਮਾਇਣ ਵੀ ਡੁੱਬ ਗਏ, ਮਹਾਭਾਰਤ ਵੀ ਡੁੱਬ ਗਿਆ ਆ, ਕੁਰਾਨ ਸ਼ਰੀਫ ਵੀ ਡੁੱਬ ਗਿਆ ਆ। ਕਈ ਡੁੱਬੇ, ਉਹ ਡੁੱਬਿਆਂ ਦੀ ਭਗਤੀ ਕਰਦੇ ਆ। ਮੇਰੀ ਨਹੀਂ ਹੈਗੀ ਹਾਨੀ, ਜਰਾ ਨਹੀਂ ਕਦਰ ਹੁੰਦੀ ਮੇਰੇ ਤੋਂ ਬਿਨਾਂ। ਹੈ ਇਹ ਕਸ਼ਮੀਰਾ।
ਬਿਆਸ ਤੋਂ ਚੱਲ ਕੇ ਲੁਧਿਆਣੇ ਤੱਕ ਜਾਣ ਵਾਲੀ DMU special ਗੱਡੀ।